ਜ਼ਿੰਦਗੀ ਨੂੰ ਜੀਣ ਲਈ ਮਹਿਸੂਸ ਕਰਨ ਲਈ ਅਸੀਂ ਤੁਹਾਡੇ ਲਈ ਹਾਜ਼ਰ ਹਾਂ ਇੱਕ ਨਵਾਂ ਵਲੌਗ ਲੈ ਕੇ ਜੇ ਤੁਸੀਂ ਪਹਿਲਾਂ ਨਹੀਂ ਕੀਤਾ ਸੀ ਹੁਣ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਕਿਉਂਕਿ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ ਨਵੇਂ-ਨਵੇਂ ਕੰਟੈਂਟ ਅੱਜ ਅਸੀਂ ਵੀ ਸਿੱਖਣਾ ਹੈ ਕਿਉਂਕਿ ਲਾਈਵ 'ਚ ਹਮੇਸ਼ਾ ਸਿੱਖਦੇ ਰਹਿਣਾ ਚਾਹੀਦਾ ਆ ਜੇ ਵੀਡੀਓ ਵਧੀਆ ਲੱਗੇ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਕਿਉਂਕਿ ਤੁਹਾਡੇ ਸਪੋਰਟ ਨਾਲ ਹੀ ਅਸੀਂ ਅੱਗੇ ਵਧਾਂਗੇ ਕਿ ਨਵੇਂ-ਨਵੇਂ ਕੰਟੈਂਟ ਲੈ ਕੇ ਆ ਸਕਾਂਗੇ ਹਾਂਜੀ ਸਤਿ ਸ੍ਰੀ ਅਕਾਲ ਜੀ ਵੈਲਕਮ ਆ ਜੀ ਤੁਹਾਡਾ ਸਾਡੀ ਐਸ ਵਲੌਗ ਚ ਤੁਹਾਡਾ ਫਿਰ ਤੋਂ ਇੱਕ ਵਾਰੀ ਵੈਲਕਮ ਤੇ ਹੁਣ ਅਸੀਂ ਕਰਨ ਲੱਗੇ ਆ ਆਪਣੇ ਦਿਨ ਦੀ ਸ਼ੁਰੂਆਤ ਉਹ ਵੀ ਇੱਕ ਨਵਾਂ ਐਡਵੈਂਚਰ ਸਾਡੇ ਲਈ ਤੇ ਤੁਹਾਡੇ ਲਈ ਵੀ ਹੋਊਗਾ ਕਿਉਂਕਿ ਦੇਖਣ ਚ ਤਾਂ ਬਹੁਤ ਵਧੀਆ ਲੱਗਣ ਡਿਆ ਆ ਹੁਣ ਕਰਨ ਚ ਪਤਾ ਲੱਗੂ ਨਾ ਬਾਜੀ ਚੀਜ਼ਾਂ ਕਰਨ ਝੋਖੀਆਂ ਨਹੀਂ ਦੇਖਣ ਨੂੰ ਸੌਖੀਆਂ ਚੀਜ਼ਾਂ ਵਧੀਆ ਲੱਗਦੀਆਂ ਤੇ ਹੁਣ ਦੇਖਦੇ ਆ ਬਸ ਕਿੰਨੀ ਸੋਹਣੀ ਲੱਗਣ ਡੀਆਂ ਬਹੁਤ ਚੱਲੇ ਆ ਬਰਫ਼ ਦੇਖੋ ਤੁਸੀਂ ਬਾਜੀ ਕਿਵੇਂ ਦਾ ਲੱਗਣ ਡਿਆ ਵੇਓ ਦੇਖੀਏ ਤੇ ਬਹੁਤ ਜ਼ਿਆਦਾ ਹੀ ਹੱਥ ਲੱਗਣ ਡਿਆ ਵਾ ਤੇ ਦਿਲ ਖੁਸ਼ ਹੋ ਗਿਆ Ah Gedi istruttore guida. Ma Buongiorno, bene, piacere, adesso. Piacere, ciao, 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 ciao. Ecco. Pronti, noi siamo pronti. Ma ascolta, e col casco come fate? Questo è il nostro casco. Questo è il vostro casco. Sì, ecco. Sì, Scusa, ecco, sto dimmi. aspettando altri due persone. Va bene? ਇੰਤਾਂ ਤੱਕ ਲਿਮਿਟ ਹੈ ਬੇਵੋ ਤੇ ਇੱਕ ਕਾਫੇਓ ਫਾਟੇ ਕੁਝ ਕਰਾ ਫਾਟੋ ਵੇਦੋ ਲਓ ਮੇਰੇ ਕੋਲ ਦੀ ਸੀ ਹਾਂਜੀ ਸਾਡਾ ਇਸ ਰੂ ਤੋਰਿਆ ਦੇ ਦੋ ਕਹਿੰਦਾ ਉਦਾਂ ਤੇ ਕਾਸਕੋ ਦੀ ਲੋਡ ਹੁੰਦੀ ਆ ਹੁਣ ਤੁਹਾਨੂੰ ਪਤਾ ਹੀ ਆ ਸਾਡੇ ਘੱਟ ਆ ਪੰਜਾਬੀ ਸਾਡੇ ਸਿਰ ਦੇ ਤਾਜ ਹੀ ਸਾਡਾ ਹੈਲਮਟ ਆ ਆ ਦੇਖੋ ਸਾਡੇ ਸਾਈਕਲ ਤੁਸੀਂ ਅਸੀਂ ਆਏ ਇਹ ਚੀਜ਼ ਟਰਾਈ ਕਰਨ ਬਰਫ ਤੇ ਪਹਿਲੀ ਵਾਰ ਇੱਥੇ ਸਾਈਕਲ ਚਲਾਉਣਾ ਆ ਆ ਸਾਰਾ ਫਿਰ ਕੋਰਸੋ ਕਰਨਾ ਮਤਲਬ ਸਾਰਾ ਟੂਰ ਜਿਆ ਕਰਨਾ ਆ ਇਹ ਭਾਜੀ ਨੇ ਕਰਾਉਣਾ ਇਹਨੂੰ ਟੂਰ ਸਾਰਾ ਹਾਂਜੀ ਆ ਸਾਈਕਲ ਅਸੀਂ ਇੱਥੋਂ ਲੈ ਲਏ ਆ Ho una caranghetti ride, che è? è... Pro... Proviamo questa esperienza. Non l'avevo mai provata. Neanche io. Noi facciamo i vlog sulla bici così, ah. però per la prima volta vogliamo provare sulla neve. Ah, L'Oji Non sta. Sì ragazzi! Sì è! Sì. A posto avete capito i mezzi! A posto, a posto! Sì, L'Ogi! Allora. Ah, ਹੁਣ ਸਾਡਾ ਹੁਣ ਲੱਗਾ ਵਲੌਗ ਸਟਾਰਟ ਅਸੀਂ ਚੱਲ ਚੱਲੇ ਆ ਉਹ ਪ੍ਰਧਾਨ ਦੀ ਜਾਣ ਦੇ ਅੱਗੇ ਬਾਬੇ ਹੋਏ بڑے ਹੋਣਦੇ ਆ ਕੇ ਫਿਗਾਤਾ Vai a dirmi la grande idea. Vai da buona, carne a genna. Ah, carne a genna, voi non pretendete peria, pago buono Naisa. Ascolta, ragazzi, raccontatemi la <laughs> vostra storia, voi siete indiani. Sì, è indiani. Ma e, e, e lavorate qua in Italia? Sì, sì, lavoriamo qua, noi, a Brescia. Bene, bene. Ma voi fate questa cosa per passione anche? Sì, abbiamo iniziato da un mese, sì, abbiamo aspettato sì. due anni per iniziare, Quasi non vedi. eravamo pronti sì, sai, per questa cosa. Quanti blogger e influencer che arrivano che vanno per i filmati. Sì, sì, io vedo, perché vedo sempre il tuo numero, ah, sì. Silvano. E... Niente. Adesso qua ci fermiamo. Conoscete la zona? No. no. Ci fermiamo qua. Okay. C'è un laghetto artificiale che l'hanno fatto per, per l'innovamento. Ok. E qua sopra, sulla destra, c'è una ex base NATO militare. Okay. Base Tuono. E base Tuono. Avevo L'hanno dismessa ancora 30 anni fa. Ok. Adesso hanno fatto un museo. A posto. ਕਹਿੰਦੇ ਆ ਕਿ ਅੱਗੇ ਇੱਕ ਲੇਖ ਵੀ ਆਉਣਾ ਆ ਉਹ ਆਰਟੀਫੀਸ਼ੀਅਲ ਬਣਾਇਆ ਹੋਇਆ ਆ ਤੇ ਬਾਜੀ ਵਾਜ਼ੇ ਆ ਨਾ ਤੋਂ ਦਾ ਕਿ 30 ਸਾਲ ਪਹਿਲਾਂ ਉੱਥੇ ਇੱਕ بیس ਕੈਂਪ ਹੁੰਦਾ ਸੀ ਮਿਲਟਰੀ بیس ਕੈਂਪ ਪਰ ਤੋਂ ਹੁਣ ਉਹਨਾਂ ਨੇ ਬੰਦ ਕਰਤਾ ਆ ਆ ਰਿਆ ਜੀ ਆਇਆ ਤੇ ਉਹਨਾਂ ਜ਼ੋਨ ਮਿਲਟਰੀ OK ਤੇ ਵੀ 30 ਸਾਲ ਪਹਿ ਬਾਹਰ ਸੀ ਤੁਟਾ ਨ ਕੈਮਪ ਫੈਸੇ ਤੇ ਮਿਲਟਰੀ ਅਮਰੀਕਾਨੀ Ok. Ma tutte tutti i elefanti ho eliminato. La base, ho fatto questo laghetto qua artificiale. Adesso è vuoto perché l'hanno usato per sparare. 68. No. Ti faccio vedere la carta. Sembri troppo giovane. No, sai cosa? Sono giovane di di testa perché mi piace ancora fare muoverti. Babe, 68 sal da ya, te dekho kinna jawan aa. ਭਾਜੀ ਗੱਲ ਦੇਖ ਲਓ ਕਿੰਨੀ ਖਰੀ ਕਹਿਤੀ ਹੂੰ ਬੰਦਾ ਦਿਮਾਗ ਤੋਂ ਬੁੱਢਾ ਹੁੰਦਾ ਕਹਿੰਦਾ ਉਹੀ ਤੇ ਇਹਦਾ ਯਾਰ ਸਿੱਧੀ ਤਾਂ ਨੂੰ ਜਾਂਦੀ ਚੜਾਈ ਦੇਖੋ ਰਾਜਾ ਜੀ ਥੱਕ ਗਏ ਸਾਹ ਚੜ ਗਿਆ ਗਰਮੀ ਪੂਰੀ ਆਈ ਪਈ ਆ ਹਾਂ ਬਰਫ਼ ਜਿਹੀ ਗਰਮੀ ਲਿਆਤੀ ਅਗਲੇ ਨੇ ਤਾਂ ਸਾਈਕਲ ਵੀ ਤੁਸੀਂ ਦੇਖ ਸਕਦੇ ਹੋ ਮੋٹے ਟਾਇਰਾਂ ਵਾਲਿਆ ਕੱਲ ਲੱਗੇ ਹੋਇਆ ਟਾਇਰਾਂ ਨੂੰ ਕਿਉਂਕਿ ਬਰਫ਼ ਤੇ ਹੀ ਸੀ ਆ ਪਰ ਆਪਣੇ ਲਈ ਨਹੀਂ ਜੀ ਸਿਮਰਾ ਵਫਾ ਚਲੇ ਵਾਨੋ ਲੋਏ ਪਰ ਵਾਲੀ ਲਾ ਪੈਣਾ ਨੇ ਬੋਨ ਜਰਨੋ ਲੋਨੈਲੋ ਪ੍ਰੋਜਨੈਲਾ ਕਾਰੇ ਆਲਟੋ ਓਕੇ ਭਾਜੀ ਲੱਗਦਾ ਨਹੀਂ ਹੈ ਨਾ ਸਟਾਰਟਿੰਗ ਜੀ ਲੱਗਾ ਥੋੜਾ ਜਿਹਾ ਈਜ਼ੀ ਹੈ ਭਾਜੀ ਉਹ ਚੜਾਈਆਂ ਚੜੇ ਨਾ ਆ ਚੜਾਈ ਬੋਲ ਮੇਰੀ ਕਿਹੜੀ ਮੁੱਗੀ ਹੈ ਇਨੇ ਸਾਚਲਾਤਾ ਵਾ 2000 ਮੀਟਰ ਕੱਟੂ ਪਰ ਪਰ ਜਦੋਂ ਮੈਂ ਇਦਾਂ ਦੇਖਦਾ ਨਾ ਚੀਜ਼ਾਂ ਫੇ ਮੇਰੀਆਂ ਬਕਾਬ ਤਾਂ ਟੁੱਟ ਜਾਂਦੀਆਂ ਨਹੀਂ ਬਾਬੇ ਮਜ਼ਾਕ ਆ ਦੀ ਗੱਲ ਨਹੀਂ ਆ ਚੜਾਈ ਚੜਨੀ ਓਕੇ ਉੱਧਾ ਸਾਈਕਲ ਚੌਣਾ ਸੌਖਾ ਆ ਬਰਫ਼ ਤੇ ਹਾਂ ਉਹ ਸੌਖਾ ਸਿੱਧਾ ਕੋਈ ਵੀ ਸਾਈਕਲ ਸਿੱਧਾ ਚੜਾਣਾ ਸੌਖਾ ਵਾ ਦਿਲ ਦੀ ਧੜਕਣ ਵੱਧ ਜਾਂਦੀ ਆ ਮੇਰੀ ਕਿਤੇ ਮੇਰੀ ਹੁੰਦਾ ਹੀ ਵੱਧਦੀ ਆ ਤੇ ਹੁਣ ਕਿੱਥੇ ਚਲ ਗਈ ਹੋਣੀ ਸਾਡੇ ਨਾਲ ਜਿਹੜਾ ਤੁਹਾਨੂੰ ਪਤਾ ਦੋ ਜਾਨੇ ਵੀ ਆਏ ਸੀ ਇੱਕ ਜਾਨਾ ਰਹਿ ਗਿਆ ਵਿਚਾਰਾ ਪਿੱਛੇ ਤੇ ਉਹ ਜਦ ਥੱਕ ਗਿਆ ਮੁੰਡਾ ਉਹ ਥੱਕ ਗਿਆ ਤੇ ਜੇ ਤੁਸੀਂ ਕਹੋਗੇ ਨਾ ਠੰਡ ਬਹੁਤ ਆ ਮੈਂ ਇਹਦਾ ਦੱਸਦਾ ਨਹੀਂ ਵੀ ਨਹੀਂ ਪਾਇਆ ਇੰਨੀ ਗਰਮੀ ਚੜੀ ਸਾਈਕਲ ਤੇ ਵਧੀਆ ਨਾਈਸ ਆ ਲੋ ਵੀ ਪੰਜਾਬੀਓ ਤੁਹਾਡੇ ਭਰਾ ਪਹੁੰਚ ਚੁੱਕੇ ਨੇ ਉੱਪਰ ਉਹ ਉੱਪਰ ਨਹੀਂ ਮੈਨੂੰ ਆਪਣੇ ਟਾਪ ਆਫ ਤੇ ਥੋੜੀ ਥੋ ਦਰੇ ਦਰੇ ਪਰ ਨਹੀਂ ਕਿਵੇਂ ਲੱਗਣਿਆ ਫੀਲ ਹੋ ਕੇ ਬੱਸ ਹੋ ਗਈ ਮੇਰੀ ਤੇ ਮਜ਼ਾ ਆਉਂਦਾ ਸਾਈਕਲ ਤੇ ਪਾਰਾ ਜਿਹੜੀ ਚੜਾਈ ਆ 2000 ਮੀਟਰ ਦੀ ਇਹ ਥੋੜੀ ਜੀ ਔਖੀ ਟਫ ਹੋ ਜਾਂਦੀ ਆ ਤੇ ਵੈਸੇ ਉਹਦਾ ਲੁੱਕ ਹੀ ਆਉਂਦੇ ਆ ਤੁਰ ਕੇ ਵੀ ਜੇ ਤੁਰ ਕੇ ਕਰਨਾ ਤੁਸੀਂ ਕਰ ਸਕਦੇ ਆ ਹੁਣ ਮੈਂ ਤੁਹਾਨੂੰ ਥਿਊ ਵਿਊ ਦਿਖਾਦਾ ਤੁਰ ਕੇ ਕਰੋ ਤੁਰ ਕੇ ਸੌਖਾ ਚੱਲ ਕੇ ਬਹੁਖਾ ਤੇ ਰਾਤੀ ਕੇ ਮੇਰੇ ਆਪਾਂ ਜੀ ਤੁਹਾਡਾ ਸੌਣਾ ਗੱਡੀ 'ਚ ਵਧੀਆ ਰਿਆ ਪਰ ਬਹੁਤ ਕੱਟਣਾ ਸੁੱਤਾ ਹੋਣਾ ਮੈਂ 2 ਘੰਟੇ ਲੱਗਦਾ ਜਿੰਨਾ ਕਿ ਸੁੱਤੇ ਆ ਉਹਦੇ ਹਿਸਾਬ ਨਾਲ ਤੇ ਬਾਕੀ ਨਹੀਂ ਵਧੀਆ ਐਕਸਪੀਰੀਅੰਸ ਲਿਆ ਗਰਦੀਚ ਵੀ ਸੌਂਦਾ ਤੇ ਚਲੋ ਜੇ ਕੋਈ ਨਾ ਰੂਮ ਬੁੱਕ ਹੋਵੇ ਫੇ ਐਡੀ ਵੀ ਨਹੀਂ ਕੋਈ ਗੱਲ ਆਪਾਂ ਸੌਂ ਸਕਦੇ ਆ ਹਾਂਜੀ ਤਾਂ ਕਰਕੇ ਵੀ ਜੇ ਤੁਸੀਂ ਕੋਈ ਟ੍ਰਿਪ ਕਰਨੀ ਹੋਵੇ ਨਾ ਜੇ ਤੁਸੀਂ ਦੇਖ ਲਓ ਕਿ ਰੂਮ ਮਹਿੰਗਾ ਆ ਜਾਂ ਚੀਜ਼ ਹੋ ਇਦਾਂ ਆ ਨਹੀਂ ਬੁਕਿੰਗ ਅਵੇਲੇਬਲ ਆਪਣਾ ਅਡਜਸਟਮੈਂਟ ਕਰ ਲਿਆ ਕਰੋ ਬਸ ਇੰਜੋਏ ਕਰੋ ਲਾਈਫ ਨੂੰ ਲਾਈਫ ਦਾ ਮਤਲਬ ਆ ਇੰਜੋਏ ਕਰਨਾ ਆਪਾਂ ਜਦੋਂ ਕੱਲ ਕਰਦੇ ਆ ਆਪਣੀ 4 1/2 450 ਥੱਲੇ ਕਮਰਾ ਨਹੀਂ ਪੈਂਦਾ ਹਾਂ ਤੇ ਉਹ ਤਾਂ ਆਪਾਂ ਵਧੀਆ ਸੋਚਿਆ ਜੇ ਵੱਧ ਤੋਂ ਵੱਧ ਕੀ ਹੋ ਜੂ ਤੇ نیند ਨਾ ਆਉਗੇ ਕਿਤੇ ਨਾ ਸੋਵਾਂਗੇ ਤੇ ਫਿਰ ਕੀ ਸੁਵੀਂਦਾ ਯਾਰ ਉਹ ਜੀ ਆ ਐਕਸਪੀਰੀਅੰਸ ਨਹੀਂ ਹੋਣਾ ਸੀ ਨਾ ਫਿਰ ਕਿਉਂਕਿ ਆਪਾਂ ਜੇ ਘਰੋਂ ਨਹੀਂ ਤੁਰਨਾ ਸੀ ਫਿਰ ਆਪਾਂ ਕਹਿਣਾ ਸੀ ਰੂਮ ਹੈ ਨਹੀਂ ਆ ਉਹ ਹੈ ਨਹੀਂ ਆ ਨਹੀਂ ਆਉਂਦੇ ਬਜਟ ਚ ਕਿਉਂਕਿ ਬਜਟ ਵੀ ਵੇਖਣਾ ਪੈਂਦਾ ਤੁਰ ਕੇ ਕਰ ਲਈਏ ਉਹ ਕਰੋਚੇ ਕਰਨਾ ਆ ਤੇ ਪਰ ਇੱਕ ਪੁਆਇੰਟ ਆ ਬੂਟ ਨਹੀਂ ਚਾਹੀਦੇ ਗਾਂ ਹਾਂਜੀ ਜੇ ਉੱਪਰ ਤੁਰ ਕੇ ਚੜ੍ਹਨਾ ਪਏ ਤੇ ਜਮਾ ਹੀ ਨਹੀਂ ਨਹੀਂ ਇਹ ਨਹੀਂ ਚਾਹੀਦੇ ਇਹ ਅਸੀਂ ਲਈ ਇਸੇ ਦੇਖਿਆ ਸੀ ਲਾਂਚੋ ਦੇ ਸਾਨੂੰ ਚੇਂਜ ਕਰਨੇ ਪੈਣੇ ਆ ਪਾਣੀ ਨਹੀਂ ਪੈਂਦਾ ਤਾਂ ਇਹ ਵਾਟਰਪਰੂਫ ਹੈ ਪਰ ਜੋ ਐਡਵੈਂਚਰ ਨਹੀਂ ਕਰਨਾ ਚਾਹੁੰਦੇ ਆ ਉਹਦੇ ਲਈ ਸਾਥ ਨਹੀਂ ਦਿੰਦੇ ਹੀ ਨਾ ਆਹ ਛੜ ਗਿਆ ਨਾ ਬਾਜੀ ਆਹ ਚੀਜ਼ ਦੇਖਣ ਆਉਂਦੇ ਆ ਤੁਸੀਂ ਦੇਖ ਸਕਦੇ ਆ ਕਰੋਚੇ ਪੰਜਾਬੀਆਂ ਨੇ ਚੱਕ ਲਈ ਸਾਈਕਲ برف ਤੇ ਵੀ ਹਾਂਜੀ ਤੇ ਪੰਜਾਬੀ ਪਹੁੰਚ ਗਿਆ ਆਪਣੀ ਡੈਸਟੀਨੇਸ਼ਨ ਤੇ ਇੱਥੇ ਤੱਕ ਸਾਰੇ ਚੜ ਕੇ ਆਉਂਦੇ ਆ ਤੁਹਾਨੂੰ ਥੱਲੇ ਮੈਂ ਲਿਖੂੰਗਾ ਇਹ ਲੋਕੇਸ਼ਨ ਕਿਹੜੀ ਆ ਤੇ ਟਰਾਈ ਜ਼ਰੂਰ ਕਰਿਓ ਮੇਰੇ ਵੀਰ ਭੈਣ ਭਰਾ ਕਿ ਤੁਸੀਂ ਇੱਥੇ ਪੈਦਲ ਆ ਸਕਦੇ ਆ ਜਿਹਨੇ ਸਾਈਕਲਾਂ ਤੇ ਕਰਨਾ ਆ ਸਾਈਕਲਾਂ ਤੇ ਆ ਸਕਦਾ ਆ ਮੈਂ ਕਹਣੀ ਇੱਕ ਗੱਲ ਮੈਂ ਜੇ ਆਪਾਂ ਸਾਈਕਲ ਤੇ ਲਾ ਕੇ ਜਾਂ ਤੁਰ ਕੇ ਜਿਹੜਾ ਇਦਾਂ ਉੱਪਰ ਆ ਸਕਦਾ ਕੁਝ ਵੀ ਕਰ ਸਕਦਾ ਹਿੰਮਤ ਕਰੋ ਦੇਖੋ ਦੇਖੋ ਸਾਰਾ ਕੁਝ ਜ਼ਿੰਦਗੀ ਬਹੁਤ ਸੋਹਣੀ ਆ ਬਸ ਜਦੋਂ ਆਪਾਂ ਘਰੋਂ ਨਿਕਲੀਦਾ ਨਾ ਤਾਂ ਆਪਾਂ ਨੂੰ ਫੇਰ ਪਤਾ ਲੱਗਦਾ ਕਿ ਦੁਨੀਆ ਬਹੁਤ ਜਿਆਦਾ ਸੋਹਣੀ ਆ ਕਿ ਆਪਾਂ ਨਾਲੇ ਆਪਣੀ ਉਮਰ ਹੈ ਇਹੇ ਦੇਖਣ ਦੇ ਆਪਾਂ ਕਰ ਸਕਦੇ ਆ ਕਰ ਲੋ ਗਾਂ ਕੀ ਪਤਾ ਚਾੜੀਆਂ 40 45 ਤੇ ਆਪਣੇ ਕੋਈ ਚੀਜ਼ਾਂ ਹੋਣੀਆਂ ਕਿ ਨਹੀਂ ਹੋਣੀਆਂ ਪਰ ਤੇ ਇਦਾਂ ਹੀ ਪਿਆਰ ਦਿੰਦੇ ਰਹੋ ਤੁਹਾਡੇ ਲਈ ਨਵੀਆਂ-ਨਵੀਆਂ ਜਗ੍ਹਾ ਲੈ ਕੇ ਆਉਂਦੇ ਰਾਵਾਂਗੇ ਤੇ ਨਵਾਂ ਐਕਸਪੀਰੀਅੰਸ ਬਸ ਜੁੜੋ ਕਿ ਅੱਜ ਆਪਾਂ ਸਾਈਕਲ ਵਾਲਾ ਬਰਫ਼ ਤੇ ਵੀ ਕਾਰੀ ਲਿਆ ਭਾਜੀ ਕਰ ਲਿਆ ਵਿਲ ਪਾਵਰ ਸਾਰਾ ਕੁਝ ਕਰ ਸਕਦੇ ਕੁਝ ਵੀ ਕਰ ਸਕਦੇ ਕੁਝ ਵੀ ਕਰ ਸਕਦੇ ਜਿੰਨਾ ਆਏ ਆ ਉਦਾਂ ਹੀ ਸਾਈਕਲ ਤੇ ਵਾਪਸ ਜਾਣਾ ਤੇ ਉਹਦੀਆਂ ਹੀ ਉਹਦਾ ਵੀਡੀਓ ਨਹੀਂ ਬਣਣੀ ਸ਼ਾਇਦ ਨਹੀਂ ਉਹ ਨਹੀਂ ਬਣਨੀ ਕਿਉਂਕਿ ਉਹ ਸਾਰੀ ਰੇਡ ਆ ਤੇ ਇੱਕ ਹੈਂਡਲ ਉਹ ਦੋਨੋਂ ਹੈਂਡਲ ਸਾਈਕਲ ਤੇ ਕਰਨੀ ਪੈਣੇ ਆ ਰੇੜੀ ਵੀ ਨਾਲ ਹੀ ਫਿਰ ਉਹ ਸੇਮ ਹੀ ਆ ਕਿ ਇੰਨਾ ਲੰਮਾ ਸੇਮ ਵੀ ਆ ਤਿਲਕਨ ਬੜੀਆ ਅਸੀਂ ਤੌਂਦੇ ਆਉਂਦੇ ਤਿਲਕਗੇ